ਸਰਵਰ ਡਾਊਨ ਹੋਣ ਦੇ ਉੱਤੇ ਮਾਈਕਰੋਸਾਫਟ ਦਾ ਬਿਆਨ, ਕਿਹਾ ਸੁਲਝਾ ਲਈ ਗਈ ਹੈ ਸਮੱਸਿਆ, ਥੋੜੀ ਬਹੁਤ ਮੁਸ਼ਕਿਲ ਬਾਕੀ। ਸਰਵਰ ਡਾਊਨ ਹੋਣ ਕਾਰਨ ਬੈਂਕ, ਹਵਾਈ ਸੇਵਾਵਾਂ, ਰੇਲਵੇ ਤੇ ਸਟਾਕ ਐਕਸਚੇਂਜ ਹੋਏ ਸਨ ਪ੍ਰਭਾਵਿਤ। ਭਾਰਤ ਤੇ ਅਮਰੀਕਾ ਸਣੇ ਦੁਨੀਆ ਭਰ ਦੇ ਕਈ ਦੇਸ਼ਾਂ ਦੇ ਵਿੱਚ ਹਵਾਈ ਸੇਵਾਵਾਂ ਪ੍ਰਭਾਵਿਤ। ਫਲਾਈਟ ਬੁਕਿੰਗ ਅਤੇ ਚੈਕਿੰਗ ਦੇ ਵਿੱਚ ਆ ਰਹੀ ਦਿੱਕਤ। ਸਪਾਈਸ ਜੈਟ, ਇੰਡੀਗੋ ਸਣੇ ਕਈ ਵੱਡੀਆਂ ਕੰਪਨੀਆਂ ਦੀਆਂ ਉਡਾਨਾਂ ਰੱਦ। ਟ੍ਰੇਨੀ ਆਈਏਐਸ ਪੂਜਾ ਖੇਡਕਰ ਤੇ ਵੱਡਾ ਐਕਸ਼ਨ। ਯੂਪੀਐਸਸੀ ਨੇ ਦਰਜ ਕਰਵਾਇਆ ਕੇਸ। ਉਮੀਦਵਾਰੀ ਰੱਦ ਕਰਨ ਵਾਸਤੇ ਕਾਰਨ ਦੱਸੋ ਨੋਟਿਸ ਵੀ ਜਾਰੀ। ਮੂੰਗੀ ਦੀ ਫਸਲ ਦੇ ਉੱਤੇ ਐਮਐਸਪੀ ਨੂੰ ਲੈ ਕੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਵੱਡਾ ਬਿਆਨ, ਕਿਹਾ ਝੋਨੇ ਤੋਂ ਪਹਿਲਾਂ ਪਕਾਈ ਜਾਂਦੀ ਮੂੰਗੀ ਤੇ ਐਮਐਸਪੀ ਮੁਸ਼ਕਿਲ। ਜਲਦਬਾਜ਼ੀ 'ਚ ਦਵਾਈਆਂ ਦੇ ਨਾਲ ਫਸਲਾਂ ਪਕਾ ਲੈਂਦੇ ਨੇ ਕਿਸਾਨ। ਅੰਮ੍ਰਿਤਪਾਲ ਸਿੰਘ ਦੇ ਭਰਾ ਦਾ 2 ਦਿਨ ਦਾ ਮਿਲਿਆ police remand. Jalandhar session court ਨੇ ਹਰਪ੍ਰੀਤ ਤੇ ਲਵਪ੍ਰੀਤ ਨੂੰ ਰਿਮਾਂਡ ਤੇ ਭੇਜਿਆ। ਪੁਲਿਸ ਨੇ ਦੋਵਾਂ ਨੂੰ 4 ਗ੍ਰਾਮ ਆਈਸ ਡਰੱਗ ਦੇ ਨਾਲ ਕੀਤਾ ਸੀ ਗ੍ਰਿਫਤਾਰ। ਜਲਾਲਾਬਾਦ ਡਬਲ ਮਰਡਰ ਮਾਮਲੇ 'ਚ ਇੱਕ ਮੁਲਜ਼ਮ ਗ੍ਰਿਫਤਾਰ, ਤਿੰਨ ਮੁਲਜ਼ਮ ਹਾਲੇ ਵੀ ਫਰਾਰ। ਪਾਣੀ ਦੀ ਵਾਰੀ ਨੂੰ ਲੈ ਕੇ ਪਿਓ ਪੁੱਤ ਦਾ ਕੀਤਾ ਗਿਆ ਸੀ ਕਤਲ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਡੇਰਾ ਪ੍ਰੇਮੀ ਦੇ ਮੁੱਦੇ ਨੂੰ ਲੈ ਕੇ, ਡੇਰਾ ਪ੍ਰੇਮੀ ਦੇ ਕਤਲ ਦੇ ਕੇਸ ਨੂੰ ਲੈ ਕੇ ਸਾਬਕਾ ਆਈਜੀ ਤੋਂ ਪੁੱਛਗਿੱਛ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਇਸ ਖਬਰ ਤੋਂ ਕਰਨ ਜਾ ਰਹੇ ਹਾਂ। Mahendrapal Bittu, 45 ਮੈਂਬਰੀ ਕਮੇਟੀ ਜੋ ਡੇਰਾ ਸਿਰਸਾ ਦੀ ਖੂਬ ਚਰਚਾ ਦੇ ਵਿੱਚ ਰਹੀ ਹੈ, ਉਸ ਦਾ ਮੈਂਬਰ Mahendrapal Bittu, ਜਿਸ ਦਾ Nabha jail ਦੇ ਵਿੱਚ ਮਰਡਰ ਕਰ ਦਿੱਤਾ ਗਿਆ ਸੀ। ਔਰ ਮਹਿੰਦਰਪਾਲ ਬਿੱਟੂ ਦੇ ਕੇਸ ਦੇ ਵਿੱਚ Ranbir Singh Khatra ਸਣੇ ਤਤਕਾਲੀ SIT ਮੈਂਬਰਾਂ ਤੋਂ ਪੁੱਛਗਿੱਛ ਕੀਤੀ ਗਈ ਹੈ। ਮਹਿੰਦਰਪਾਲ ਬਿੱਟੂ ਦੇ ਕਤਲ ਕੇਸ ਦੇ ਵਿੱਚ 2 ਘੰਟੇ ਤੱਕ ਪੁੱਛ ਪੜਤਾਲ ਹੋਈ ਹੈ। ਮਹਿੰਦਰਪਾਲ ਬਿੱਟੂ ਬੇਅਦਬੀ ਕੇਸ ਦਾ ਮੁਲਜ਼ਮ ਸੀ। ਖੱਟੜਾ ਵਾਲੀ SIT ਨੇ ਮਹਿੰਦਰਪਾਲ ਬਿੱਟੂ ਨੂੰ ਗ੍ਰਿਫਤਾਰ ਕੀਤਾ ਸੀ ਔਰ Nabha jail ਦੇ ਵਿੱਚ ਮਹਿੰਦਰਪਾਲ ਬਿੱਟੂ ਦਾ ਕਤਲ ਹੋ ਗਿਆ ਸੀ। ਏਡੀਜੀ ਰਾਏ ਨੇ ਤਕਰੀਬਨ 2 ਘੰਟੇ ਤੱਕ ਪੁੱਛਗਿੱਛ ਕੀਤੀ। 24 ਜੁਲਾਈ ਤੱਕ ਜਵਾਬ ਫਾਈਲ ਕਰਨ ਨੂੰ ਵੀ ਕਿਹਾ ਗਿਆ ਹੈ। ਤਾਂ ਬਹੁਤ ਅਹਿਮ ਮਸਲਾ ਆਪਣੇ ਆਪ ਦੇ ਵਿੱਚ ਹੈ, ਕਿਉਂਕਿ ਬੇਅਦਬੀ ਦਾ ਕੇਸ 2015 ਦੇ ਵਿੱਚ ਵਾਪਰਦਾ ਹੈ ਤੇ ਉਸ ਸਮੇਂ ਬਹੁਤ ਸਾਰੇ ਇਲਜ਼ਾਮ ਲੱਗੇ ਔਰ ਇਲਜ਼ਾਮ ਇਹ ਵੀ ਲੱਗੇ ਕਿ ਇੱਕ 45 ਮੈਂਬਰੀ ਕਮੇਟੀ ਹੈ ਡੇਰਾ ਸਿਰਸਾ ਦੀ ਤੇ ਉਸ ਕਮੇਟੀ ਦੇ ਜਿਹੜੇ ਕਈ ਅਹਿਮ ਅਹੁਦੇਦਾਰ ਨੇ, ਉਹਨਾਂ ਦੀ ਸ਼ਮੂਲੀਅਤ ਵਿੱਚ ਨਜ਼ਰ ਆਉਂਦੀ ਸੀ। ਖੈਰ, ਉਸ ਸਮੇਂ ਕੇਸ ਦੀ ਜਾਂਚ ਕਰ ਰਹੇ ਆਈਜੀ ਖੱਟੜਾ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਮਹਿੰਦਰਪਾਲ ਬਿੱਟੂ ਨੂੰ ਔਰ ਮਹਿੰਦਰਪਾਲ ਬਿੱਟੂ ਜੇਲ੍ਹ ਦੇ ਵਿੱਚ ਸੀ ਬੰਦ ਤੇ ਉਸ ਦਾ ਜੇਲ੍ਹ ਦੇ ਅੰਦਰ ਹੀ ਕਤਲ ਕਰ ਦਿੱਤਾ ਗਿਆ ਸੀ। ਹੁਣ ਉਸ ਪੂਰੇ ਮਾਮਲੇ ਦੇ ਵਿੱਚ SIT ਦੇ ਵੱਲੋਂ, ਜਿਹੜੀ ਮੌਜੂਦਾ ਸਮੇਂ 'ਚ SIT ਜਾਂਚ ਕਰ ਰਹੀ ਹੈ, ਪੁਰਾਣੀ SIT ਦੇ ਮੈਂਬਰ, ਜਿਹੜੇ ਤਤਕਾਲੀ ਮੈਂਬਰ ਸੀ, ਉਹਨਾਂ ਸਾਰਿਆਂ ਨੂੰ ਤਲਬ ਕਰਕੇ ਪੁੱਛਗਿੱਛ ਕੀਤੀ ਗਈ ਹੈ। ਕਰੀਬ 2 ਘੰਟੇ ਤੱਕ ਸਵਾਲ ਜਵਾਬ ਹੋਏ ਨੇ ਔਰ ਮਹਿੰਦਰਪਾਲ ਬਿੱਟੂ ਦੇ ਕੇਸ ਦੇ ਵਿੱਚ।
ਮਹਿੰਦਰਪਾਲ ਬਿੱਟੂ ਜਿਹੜੇ ਮੁੱਖ ਦੋਸ਼ੀ ਸੀ ਸੈਕਰੀਲੇਜ ਕੇਸਿਸ ਦੇ, ਬਰਗਾੜੀ ਵਾਲੇ ਤੇ ਸਾਰੇ ਕੇਸ ਦੇ, ਉਹਨਾਂ ਦੇ ਪਰਿਵਾਰ ਨੇ ਇੱਕ ਰਿਟ ਪਾਈ ਸੀ ਕੋਰਟ ਦੇ ਵਿੱਚ। ਉਸ ਰਿਟ ਦੇ ਉੱਤੇ ਸਿੱਟ ਬਣੀ ਹੋਈ ਹੈ। ਉਸ ਸਿੱਟ ਦੇ ਚੀਫ ਰਾਏ ਸਾਹਿਬ ਨੇ, ADGP ਸਾਹਿਬ।
ਅਮਰਦੀਪ ਰਾਏ ਜੀ।
ਹਾਂਜੀ, ਤੇ ਉਹਨਾਂ ਦੇ ਮੈਂਬਰਸ। ਉਸ ਸਿੱਟ ਨੇ ਅੱਜ ਸਾਨੂੰ, ਜਿਹੜੀ ਅਸੀਂ ਵੀ ਸਿੱਟ ਸੀ, ਜਿਹੜੀ ਸਿੱਟ ਨੇ ਇਹ ਸਾਰੇ ਕੇਸਿਸ ਟਰੇਸ ਕੀਤੇ ਸੀ ਬੇਅਦਬੀ ਵਾਲੇ, ਉਹਦੇ ਲਈ ਉਹਨਾਂ ਦੇ ਜਿਹੜਾ ਬਿੱਟੂ ਮਰਡਰ ਕੇਸ ਸੀ, ਜਿਹੜੀ ਉਸ ਸਿੱਟ ਦੇ ਇਹ ਜਿਹੜੀ ਸਿੱਟ ਬਣੀ ਹੈ, ਉਹਦੇ ਮੁਤਲਕ ਅੱਜ ਸਾਨੂੰ ਬੁਲਾਇਆ ਸੀ। ਅਸੀਂ ਆਪਣੇ ਅੱਜ ਉਹਨਾਂ ਨੂੰ ਕਰਿਆ ਤੇ ਅਸੀਂ ਆਪਣੇ ਬਿਆਨ ਪਿੱਛੇ ਵੀ ਦਿੱਤੇ ਸੀ ਅੱਜ ਤੋਂ 1.5-2 ਸਾਲ ਪਹਿਲਾਂ, ਪਰ ਹੁਣ ਇਹ ਰੀਆਰਗੇਨਾਈਜ਼ ਹੋਈ ਹੈ ਸਿੱਟ ਤੇ ਅਸੀਂ ਆਪਣਾ ਉਹਦਾ ਲਈ ਸਮਾਂ ਲਿਆ ਤੇ ਆਪਣੇ ਬਿਆਨ ਦੇ ਦਾਂਗੇ।
ਖੱਟੜਾ ਸਾਹਿਬ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਪਿਛਲੇ ਦਿਨਾਂ ਵੀ ਤੁਸੀਂ ਜਿੱਦਾਂ ਬਿਆਨ ਦਿੱਤੇ, ਅੱਜ ਕਾਫੀ ਕੁਝ ਅਹਿਮ ਚੀਜ਼ਾਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੂੰ ਲੈ ਕੇ ਕੁਝ ਸਪੈਸ਼ਲ ਬਿਆਨ?
ਨਹੀਂ, ਅੱਜ ਤਾਂ ਨਹੀਂ, ਅੱਜ ਤਾਂ ਦੇਖੋ ਅਸੀਂ ਆਪਣਾ ਕੀ ਨਾਮ ਪਹਿਲਾਂ ਵਾਲੇ ਜਿਹੜੇ ਸਾਡੇ ਬਿਆਨ ਦਿੱਤੇ ਹੋਏ ਸੀ, ਉਹ ਬਿਆਨਾਂ ਦੇ ਉੱਤੇ ਅਸੀਂ ਆਪਣਾ ਇਹਨਾਂ ਨੇ ਕੁਛ ਹੈ ਸੀ ਜਦੋਂ ਅਸੀਂ ਸਮਾਂ ਮੰਗਿਆ, ਅਗਲੇ 2-3 ਦਿਨਾਂ ਦੇ ਵਿੱਚ ਅਸੀਂ ਆਪਣੇ ਬਿਆਨ ਜਿਹੜੇ ਨੇ, ਉਹਨਾਂ ਦੇ ਹੋਰ ਜਿਹੜੇ ਕੁਐਸਚਨ ਜਵਾਬ ਨੇ, ਅਸੀਂ ਆਪਣੇ ਫਾਈਲ ਕਰ ਦਾਂਗੇ ਜਿਹਦੇ ਮਹਿੰਦਰਪਾਲ ਸਿੰਘ ਬਿੱਟੂ ਮਰਡਰ ਕੇਸ ਦੇ।
ਰੁਖ ਕਰਦੇ ਹਾਂ ਇਸ ਸਮੇਂ ਫੋਨ ਲਾਈਨ ਤੇ ਸਾਡੇ ਸੀਨੀਅਰ ਸਹਿਯੋਗੀ ਨਾਲ ਨੇ ਵਿਜੇਪਾਲ ਬਰਾੜ। ਵਿਜੇ, ਇਹ ਪੂਰੀ ਪੁੱਛਗਿੱਛ ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ? ਕਿਉਂਕਿ ਬੇਅਦਬੀ ਦੇ ਕੇਸ ਇੱਕ ਪਾਸੇ ਨੇ ਜਿਹੜੇ 2015 ਦੇ ਵਿੱਚ ਹੋਏ, ਉਹਨਾਂ ਨੂੰ ਲੈ ਕੇ ਇਨਵੈਸਟੀਗੇਸ਼ਨ, ਉਹਨਾਂ ਨੂੰ ਲੈ ਕੇ ਇਨਸਾਫ ਦੀ ਮੰਗ ਲਗਾਤਾਰ ਹੈ, ਪਰ ਇਸ ਸਭ ਦੇ ਵਿਚਾਲੇ ਮਹਿੰਦਰਪਾਲ ਬਿੱਟੂ ਦੇ ਕੇਸ ਨੂੰ ਲੈ ਕੇ ਪੁੱਛਗਿੱਛ ਜਾਂ ਕਹੀਏ ਕਿ ਸਵਾਲ ਜਵਾਬ ਆਈਜੀ ਖੱਟੜਾ।
ਦੇਖੋ ਗੌਰਵ, ਇਸ ਦੇ ਵਿੱਚ ਦੋ ਤਿੰਨ ਚੀਜ਼ਾਂ ਜੁੜਦੀਆਂ ਨੇ ਜਿਨ੍ਹਾਂ ਨੂੰ ਥੋੜਾ ਜਿਹਾ ਜੇ ਆਪਾਂ ਕਹੀਏ ਨਾ ਕਿ ਜਿਹੜਾ ਥ੍ਰੈਡ ਹੈ, ਧਾਗਾ ਹੈ, ਇਹਨੂੰ ਇਹਦੇ ਸਾਰੇ ਸਿਰੇ ਸਮਝਣੇ ਪੈਣਗੇ ਕਿ ਇਹਦੇ ਸਾਰੇ ਸਿਰੇ ਕੀ ਨੇ। ਅਸਲ ਦੇ ਵਿੱਚ ਰਣਬੀਰ ਸਿੰਘ ਖੱਟੜਾ ਬਾਰੇ ਤੇ ਸਭ ਨੂੰ ਪਤਾ ਹੈ ਕਿ ਰਣਬੀਰ ਸਿੰਘ ਖੱਟੜਾ ਹੋਰਾਂ ਨੇ ਇਹ ਕੇਸ ਕਰੈਕ ਕੀਤਾ ਸੀ, ਇਸ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਸੀ, ਜਿਸ ਕੇਸ ਦੇ ਵਿੱਚ ਇਹ ਨਿਕਲ ਕੇ ਆਇਆ ਸੀਗਾ ਕਿ ਬੇਅਦਬੀ ਮਾਮਲੇ ਦੇ ਵਿੱਚ ਜਿਹੜੇ ਡੇਰਾ ਵਾਲੇ ਨੇ ਉਹ ਸ਼ਮੂਲੀਅਤ ਸੀ। ਇਹ ਰਣਬੀਰ ਸਿੰਘ ਖੱਟੜਾ ਹੋਰਾਂ ਦੀ ਰਿਪੋਰਟ ਸੀ। ਉਸ ਵੇਲੇ ਮਹਿੰਦਰਪਾਲ ਬਿੱਟੂ ਨੂੰ ਮੇਨ ਅਕਿਊਜ਼ ਦੱਸਿਆ ਗਿਆ ਸੀ, ਪਰ ਉਸ ਤੋਂ ਥੋੜੀ ਦੇਰ ਬਾਅਦ ਮਹਿੰਦਰਪਾਲ ਬਿੱਟੂ ਦਾ ਮਰਡਰ ਹੋ ਗਿਆ ਸੀ ਜੇਲ੍ਹ ਦੇ ਅੰਦਰ, ਔਰ ਮਹਿੰਦਰਪਾਲ ਬਿੱਟੂ ਦੇ ਪਰਿਵਾਰ ਨੇ ਇਹ ਇੱਕ ਪਟੀਸ਼ਨ ਪਾਈ ਸੀ। ਉਸ ਤੇ ਉਹਨਾਂ ਦੇ ਪਰਿਵਾਰ ਨੇ ਮੰਗ ਕੀਤੀ ਸੀ ਕਿ ਜਿਹੜਾ ਮਹਿੰਦਰਪਾਲ ਬਿੱਟੂ ਦਾ ਮਰਡਰ ਹੋਇਆ ਜੇਲ੍ਹ ਦੇ ਵਿੱਚ, ਉਹਦੇ ਪਿੱਛੇ ਪੂਰੀ ਕਨਸਪੀਰੇਸੀ ਆ ਔਰ ਉਹਦੇ 'ਚ SIT ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ, ਜਿਹੜੀ ਉਸ ਵੇਲੇ ਰਣਬੀਰ ਸਿੰਘ ਖੱਟੜਾ ਵਾਲੀ SIT ਸੀ, ਇਸ ਮਾਮਲੇ ਦਾ ਜਿਹੜੀ ਸਾਰੀ ਇਨਵੈਸਟੀਗੇਟ ਕਰ ਰਹੀ ਸੀ, ਕਿਉਂਕਿ ਇਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਕੀਤੀ ਸੀ। ਪਰਿਵਾਰ ਤਾਂ ਅੱਜ ਵੀ ਇਹ ਦਾਅਵਾ ਕਰਦਾ ਹੈ ਗੌਰਵ ਕਿ ਉਹਨਾਂ ਦਾ ਬੇਅਦਬੀ ਮਾਮਲਿਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਪਰਿਵਾਰ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਬੇਅਦਬੀ ਮਾਮਲਿਆਂ ਦੇ ਵਿੱਚ ਨਜਾਇਜ਼ ਫਸਾਇਆ ਗਿਆ। ਇਸੇ ਕਰਕੇ ਉਹਨਾਂ ਨੇ ਸੂਈ ਜਿਹੜੀ ਸ਼ੱਕ ਦੀ ਉਂਗਲ ਚੱਕੀ, ਉਹ ਚੱਕੀ ਰਣਬੀਰ ਸਿੰਘ ਖੱਟੜਾ ਵਾਲੀ SIT ਵੱਲ। ਸੋ ਇਸ ਕਰਕੇ ਪਹਿਲਾਂ ਵੀ 1.5-2 ਸਾਲ ਪਹਿਲਾਂ ਇਸ ਮਾਮਲੇ ਦੇ ਵਿੱਚ ਰਣਬੀਰ ਸਿੰਘ ਖੱਟੜਾ ਵਾਲੀ SIT ਤੋਂ ਪੁੱਛਗਿੱਛ ਹੋਈ ਸੀ।
ਪਰ ਇਸ ਸਭ ਦੇ ਵਿੱਚ ਪਿਛਲੇ ਦਿਨੀ ਜੇ ਆਪਾਂ ਘਟਨਾਕ੍ਰਮ ਦੇਖੀਏ, ਜੇ ਇਹਦੇ ਵਿੱਚ ਥੋੜਾ ਜਿਹਾ ਅਕਾਲੀ ਸਿਆਸਤ ਨੂੰ ਵੀ ਜੋੜ ਕੇ ਦੇਖੀਏ, ਜੋ ਅਕਾਲੀ ਦਲ ਦੀਆਂ ਧਿਰਾਂ ਦੇ ਵਿੱਚ ਆਪਸੀ ਖਹਿਬਾਜ਼ੀ ਚੱਲ ਰਹੀ ਹੈ, ਅਕਾਲ ਤਖਤ ਸਾਹਿਬ ਤੇ ਉਹ ਮੁੱਦਾ ਗਿਆ, ਅਕਾਲੀ ਦਲ ਦੇ ਪ੍ਰਧਾਨ ਨੂੰ ਤਲਬ ਹੋਣ ਦੀ ਗੱਲ ਕੀਤੀ ਗਈ, ਤਲਬ ਕਰ ਵੀ ਲਿਆ ਗਿਆ। ਜਿਸ ਵੇਲੇ ਜਿਹੜਾ ਬਾਗੀ ਧੜਾ ਸੀ ਗੌਰਵ, ਜਦੋਂ ਉਹ ਅਕਾਲ ਤਖਤ ਸਾਹਿਬ ਤੇ ਪਹਿਲੇ ਦਿਨ ਚਿੱਠੀ ਦੇ ਕੇ ਆਇਆ ਸੀ, ਉਸ ਤੋਂ ਬਾਅਦ ਰਣਬੀਰ ਸਿੰਘ ਖੱਟੜਾ ਹੋਰਾਂ ਦੀ ਫੋਨ ਤੇ ਗੱਲਬਾਤ ਹੋਈ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ, ਔਰ ਉਸ ਵੇਲੇ ਉਹਨਾਂ ਕਿਹਾ ਸੀ ਕਿ ਜੇ ਜਥੇਦਾਰ ਸਾਹਿਬ ਕੋਈ ਵੀ ਫੈਸਲਾ ਲੈਂਦੇ ਨੇ ਇਸ ਬਾਬਤ, ਉਹਦੇ ਵਿੱਚ ਕਿਉਂਕਿ ਬੇਅਦਬੀਆਂ ਵਾਲਾ ਵੀ ਜ਼ਿਕਰ ਸੀ, ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਸਾਨੂੰ ਜ਼ਰੂਰ ਸੁਣਿਆ ਜਾਵੇ ਇੱਕ ਵਾਰੀ, ਕਿਉਂਕਿ ਅਸੀਂ ਇਸ ਕੇਸ ਦੇ ਨਾਲ ਬਹੁਤ ਬਰੀਕੀ ਨਾਲ ਜੁੜੇ ਹੋਏ ਹਾਂ ਔਰ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ। ਫਿਰ ਇਹ ਵੀ ਹੁਣ ਪਿਛਲੇ ਦਿਨੀ ਖਬਰ ਆਈ ਕਿ ਪਰਸੋਂ ਰਣਬੀਰ ਸਿੰਘ ਖੱਟੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਵੀ ਆਏ ਨੇ। ਹਾਲਾਂਕਿ ਉੱਥੇ ਕੀ ਗੱਲਬਾਤ ਹੋਈ ਹੈ, ਕੀ ਨਹੀਂ ਹੋਈ, ਪਰ ਮੋਟੇ ਤੌਰ ਤੇ ਇਹ ਹੈ ਕਿ ਰਣਬੀਰ ਸਿੰਘ ਖੱਟੜਾ ਨੇ, ਜੇ ਆਪਾਂ ਵਨ ਲਾਈਨਰ ਕਹੀਏ ਤਾਂ ਉਹਨਾਂ ਨੇ ਕਿਹਾ ਕਿ ਕਿਸੇ ਨੇ ਵੀ ਇਸ ਤੇ ਸਟੈਪ ਫਾਰਵਰਡ ਨਹੀਂ ਕੀਤੇ ਜਿਹੜੀਆਂ ਵੀ ਸਰਕਾਰਾਂ ਰਹੀਆਂ ਨੇ ਇਸ ਮਾਮਲੇ ਨੂੰ ਸੁਲਝਾਉਣ ਵੱਲ ਜਾਂ ਅੱਗੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਉਹਨਾਂ ਦੇ ਅਸਲੀ ਅੰਜਾਮ ਤੱਕ ਪਹੁੰਚਾਉਣ ਤੱਕ। ਔਰ ਉਸ ਤੋਂ ਬਾਅਦ ਅੱਜ ਰਣਬੀਰ ਸਿੰਘ ਖੱਟੜਾ ਹੋਰਾਂ ਨੂੰ ਦੁਬਾਰਾ ਜਿਹੜਾ ਹੈ ਉਹ ਮਹਿੰਦਰਪਾਲ ਬਿੱਟੂ ਵਾਲੇ ਕੇਸ ਦੇ ਵਿੱਚ ਜਵਾਬ ਤਲਬੀ ਉਹਨਾਂ ਦੀ ਫੇਰ ਕਰ ਲਈ ਜਾਂਦੀ ਹੈ, ਜੋ ਮਹਿੰਦਰਪਾਲ ਬਿੱਟੂ ਦੇ ਪਰਿਵਾਰ ਦੀ ਪੁਰਾਣੀ ਸ਼ਿਕਾਇਤ ਸੀ ਉਸ ਨੂੰ ਲੈ ਕੇ। ਤਾਂ ਕਿਤੇ ਨਾ ਕਿਤੇ ਮਤਲਬ ਹਰ ਚੀਜ਼ ਦਾ ਜਿਹੜਾ ਸਿਰਾ ਹੈ ਉਸ ਦੇ ਪਿੱਛੇ ਵਜ੍ਹਾ ਜਿਹੜੀਆਂ ਨੇ ਉਹ ਰੀਜ਼ਨ ਕਿਤੇ ਨਾ ਕਿਤੇ ਆਪਾਂ ਦੇਖ ਸਕਦੇ ਹਾਂ ਕਿ ਉਹ ਵੀ ਐਂਗਲ ਜੁੜ ਸਕਦੇ ਆ ਆਪਸ ਦੇ ਵਿੱਚ ਜੇ ਉਹਨਾਂ ਸਿਰਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰੀਏ ਤਾਂ। ਪਰ ਰਣਬੀਰ ਸਿੰਘ ਖੱਟੜਾ ਹੋਰਾਂ ਨੇ ਕਿਹਾ ਕਿ ਸਾਡੇ ਤੋਂ ਕੁਝ SIT ਨੇ ਸਾਡੇ ਸਾਹਮਣੇ ਸਵਾਲ ਰੱਖੇ ਨੇ ਔਰ ਅਸੀਂ ਉਸ ਦਾ 2-3 ਦਿਨਾਂ ਦੇ ਵਿੱਚ ਜਵਾਬ ਫਾਈਲ ਕਰ ਦੇਵਾਂਗੇ ਜੋ ਵੀ ਪੁੱਛਿਆ ਗਿਆ।
ਠੀਕ ਹੈ, ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਤੁਸੀਂ ਤਫਸੀਲ ਦੇ ਨਾਲ ਇਸ ਪੂਰੀ ਜਿਹੜੀ ਤੁਸੀਂ ਮਹਿੰਦਰਪਾਲ ਬਿੱਟੂ ਦੇ ਕੇਸ ਦੇ ਉੱਤੇ ਰੋਸ਼ਨੀ ਪਾਈ ਹੈ, ਸ਼ੁਕਰੀਆ, ਫਿਲਹਾਲ ਦੇ ਲਈ ਧੰਨਵਾਦ। ਮੈਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਵਾਂ ਕਿ ਮਹਿੰਦਰਪਾਲ ਬਿੱਟੂ 2015 ਦੇ ਵਿੱਚ ਜਿਹੜਾ ਬੇਅਦਬੀ ਦਾ ਕੇਸ ਹੋਇਆ ਸੀ ਉਸ ਦੇ ਵਿੱਚ ਮੁਲਜ਼ਮ ਔਰ 2018 ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ Ranbir Singh Khatra ਦੀ ਟੀਮ ਦੇ ਵੱਲੋਂ ਹੀ। ਔਰ ਕਾਬਲੇ ਗੌਰ ਹੈ ਕਿ 2019 ਦੇ ਵਿੱਚ ਨਾਭਾ ਦੀ ਜੇਲ੍ਹ ਦੇ ਵਿੱਚ ਮਹਿੰਦਰਪਾਲ ਬਿੱਟੂ ਦਾ ਜੇਲ੍ਹ ਦੇ ਵਿੱਚ ਹੀ ਬੰਦ ਦੋ ਕੈਦੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਉਹ ਕੈਦੀ ਉਮਰ ਕੈਦ ਦੀ ਸਜ਼ਾ ਭੁਗਤ ਰਹੇ ਸਨ। ਉਸ ਤੋਂ ਬਾਅਦ ਜਿਹੜੀ ਮਹਿੰਦਰਪਾਲ ਬਿੱਟੂ ਦੀ ਪਤਨੀ ਹੈ ਸੰਤੋਸ਼ ਕੁਮਾਰੀ, ਉਸ ਦੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਹਾਈ ਕੋਰਟ ਦੇ ਵਿੱਚ ਔਰ ਉਸ ਦੇ ਵਿੱਚ ਦੋ ਅਹਿਮ ਤੱਥਾਂ ਦਾ ਜ਼ਿਕਰ ਕੀਤਾ ਗਿਆ। ਇੱਕ ਤਾਂ ਕਿ ਜਾਣਬੁੱਝ ਕੇ ਮੇਰੇ ਪਤੀ ਨੂੰ ਫਸਾਇਆ ਗਿਆ, ਮਹਿੰਦਰਪਾਲ ਬਿੱਟੂ ਦਾ ਕੋਈ ਲੈਣਾ ਦੇਣਾ ਨਹੀਂ ਸੀ, CBI ਦੀ ਜਾਂਚ ਦਾ ਹਵਾਲਾ ਦਿੱਤਾ ਗਿਆ ਸੰਤੋਸ਼ ਕੁਮਾਰੀ ਦੇ ਵੱਲੋਂ। ਔਰ ਇਸ ਦੇ ਨਾਲ ਇਹ ਵੀ ਜ਼ਿਕਰ ਕੀਤਾ ਗਿਆ ਕਿ ਜਿਹੜੇ SIT ਪੂਰੇ ਮਾਮਲੇ ਦੀ ਜਾਂਚ ਕਰ ਰਹੀ ਸੀ, ਉਹਨਾਂ ਨੇ ਜਾਣਬੁੱਝ ਕੇ ਮਹਿੰਦਰਪਾਲ ਬਿੱਟੂ ਨੂੰ ਫਸਾ ਦਿੱਤਾ। ਕਸਟੋਡੀਅਲ ਟਾਰਚਰ ਦਾ ਵੀ ਜ਼ਿਕਰ ਉਸ ਪਟੀਸ਼ਨ ਦੇ ਵਿੱਚ ਕਿਹਾ ਗਿਆ, ਕੋਰਟ ਦੇ ਵਿੱਚ ਟ੍ਰਾਇਲ ਚੱਲ ਰਹੇ ਨੇ। ਤੇ ਫਿਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਇੱਕ SIT ਦਾ ਗਠਨ ਕੀਤਾ ਤੇ ਮਹਿੰਦਰਪਾਲ ਬਿੱਟੂ ਦੀ ਵਾਈਫ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਦੇ ਉੱਤੇ ਉਹ SIT ਜਾਂਚ ਕਰ ਰਹੀ ਹੈ ਤੇ ਉਸ SIT ਦੇ ਕੋਲ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਕੋਲ ਹੀ, ਜਿਸ ਨੂੰ ADGP ਰਾਏ ਹੈੱਡ ਕਰ ਰਹੇ ਨੇ, ਉਹਨਾਂ ਦੇ ਵੱਲੋਂ ਹੀ ਤਲਬ ਕੀਤਾ ਗਿਆ ਸੀ Ranbir Singh Khatra.
ਮਹਿੰਦਰਪਾਲ ਬਿੱਟੂ ਜਿਹੜੇ ਮੁੱਖ ਦੋਸ਼ੀ ਸੀ ਸੈਕਰੀਲੇਜ ਕੇਸਿਸ ਦੇ, ਬਰਗਾੜੀ ਵਾਲੇ ਤੇ ਸਾਰੇ ਕੇਸ ਦੇ, ਉਹਨਾਂ ਦੇ ਪਰਿਵਾਰ ਨੇ ਇੱਕ ਰਿਟ ਪਾਈ ਸੀ ਕੋਰਟ ਦੇ ਵਿੱਚ।
ਜੀ ਜੀ ਜੀ।
ਉਸ ਰਿਟ ਦੇ ਉੱਤੇ ਸਿੱਟ ਬਣੀ ਹੋਈ ਹੈ। ਉਸ ਸਿੱਟ ਦੇ ਚੀਫ ਰਾਏ ਸਾਹਿਬ ਨੇ, ADGP ਸਾਹਿਬ, ਹਾਂਜੀ, ਤੇ ਉਹਨਾਂ ਦੇ ਮੈਂਬਰਸ।
ਜੀ, ਅਮਰਦੀਪ ਰਾਏ ਜੀ।
ਉਸ ਸਿੱਟ ਨੇ ਅੱਜ ਸਾਨੂੰ, ਜਿਹੜੀ ਅਸੀਂ ਵੀ ਸਿੱਟ ਸੀ, ਜਿਹੜੀ ਸਿੱਟ ਨੇ ਇਹ ਸਾਰੇ ਕੇਸਿਸ ਟਰੇਸ ਕੀਤੇ ਸੀ ਬੇਅਦਬੀ ਵਾਲੇ, ਉਹਦੇ ਲਈ ਉਹਨਾਂ ਦੇ ਜਿਹੜਾ ਬਿੱਟੂ ਮਰਡਰ ਕੇਸ ਸੀ, ਜਿਹੜੀ ਉਸ ਸਿੱਟ ਦੇ ਇਸ ਜਿਹੜੀ ਸਿੱਟ ਬਣੀ ਹੈ, ਉਹਦੇ ਮੁਤਲਕ ਅੱਜ ਸਾਨੂੰ ਬੁਲਾਇਆ ਸੀ।
ਜੀ, ਜੀ,
ਅਸੀਂ ਆਪਣੇ ਅੱਜ ਉਹਨਾਂ ਨੂੰ ਕਰਿਆ ਤੇ ਅਸੀਂ ਆਪਣੇ ਬਿਆਨ ਪਿੱਛੇ ਵੀ ਦਿੱਤੇ ਸੀ ਅੱਜ ਤੋਂ 1.5-2 ਸਾਲ ਪਹਿਲਾਂ, ਪਰ ਹੁਣ ਰੀਆਰਗੇਨਾਈਜ਼ ਹੋਈ ਹੈ ਸਿੱਟ ਤੇ ਅਸੀਂ ਆਪਣਾ ਉਹਦਾ ਲਈ ਸਮਾਂ ਲਿਆ ਤੇ ਆਪਣੇ ਬਿਆਨ ਦੇ ਦਾਂਗੇ।
ਜੀ ਜੀ ਜੀ। ਖੱਟੜਾ ਸਾਹਿਬ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਪਿਛਲੇ ਦਿਨਾਂ ਵੀ ਤੁਸੀਂ ਜਿੱਦਾਂ ਬਿਆਨ ਦਿੱਤੇ, ਅੱਜ ਕਾਫੀ ਕੁਝ ਅਹਿਮ ਚੀਜ਼ਾਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੂੰ ਲੈ ਕੇ ਕੁਝ ਸਪੈਸ਼ਲ ਬਿਆਨ?
ਨਹੀਂ, ਅੱਜ ਤਾਂ ਸਿਰਫ ਨਹੀਂ, ਅੱਜ ਤਾਂ ਦੇਖੋ ਅਸੀਂ ਆਪਣਾ ਕੀ ਨਾਮ ਪਹਿਲਾਂ ਵਾਲੇ ਜਿਹੜੇ ਸਾਡੇ ਬਿਆਨ ਦਿੱਤੇ ਹੋਏ ਸੀ, ਉਹ ਬਿਆਨਾਂ ਦੇ ਉੱਤੇ ਅਸੀਂ ਆਪਣਾ ਇਹਨਾਂ ਨੇ ਕੁਛ ਹੈ ਸੀ ਜਦੋਂ ਅਸੀਂ ਸਮਾਂ ਮੰਗਿਆ, ਅਗਲੇ 2-3 ਦਿਨਾਂ ਦੇ ਵਿੱਚ ਅਸੀਂ ਆਪਣੇ ਬਿਆਨ ਜਿਹੜੇ ਨੇ, ਉਹਨਾਂ ਦੇ ਹੋਰ ਜਿਹੜੇ ਕੁਐਸਚਨ ਜਵਾਬ ਨੇ, ਅਸੀਂ ਆਪਣੇ ਫਾਈਲ ਕਰ ਦਾਂਗੇ ਜਿਹਦੇ ਮਹਿੰਦਰਪਾਲ ਸਿੰਘ ਬਿੱਟੂ ਮਰਡਰ ਕੇਸ ਦੇ ਮੁਤਲਕ।
ਤਾਂ ਕਰੀਬ 2 ਘੰਟੇ ਤੱਕ ਸਵਾਲ ਜਵਾਬ ਹੋਏ ਨੇ ਰਣਬੀਰ ਸਿੰਘ ਖੱਟੜਾ ਦੇ ਕੋਲੋਂ। ਹੁਣ ਸਵਾਲ ਇਹ ਹੈ ਕਿ ਮਹਿੰਦਰਪਾਲ ਬਿੱਟੂ ਦੇ ਕਤਲ ਦਾ ਸੱਚ ਸਾਹਮਣੇ ਆ ਸਕੇਗਾ ਜਾਂ ਫਿਰ ਉਸ ਦੀ ਜਿਹੜੀ ਸ਼ਮੂਲੀਅਤ ਕਹੀ ਜਾਂਦੀ ਹੈ ਬੇਅਦਬੀ ਕੇਸ ਦੇ ਵਿੱਚ, ਉਸ ਦਾ ਵੀ ਸੱਚ ਸਾਹਮਣੇ ਆਏਗਾ। ਪਰ ਮੁੱਖ ਮੁਲਜ਼ਮ ਉਸ ਕੇਸ ਦਾ 2015 ਦਾ, ਜਿਵੇਂ ਰਣਬੀਰ ਸਿੰਘ ਖੱਟੜਾ ਜ਼ਿਕਰ ਕਰ ਰਹੇ ਸੀ। ਅੱਗੇ ਵਧਦੇ ਹਾਂ, ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਪੁਲਿਸ ਨੇ 2 ਦਿਨ ਦੇ ਰਿਮਾਂਡ ਦੇ ਉੱਤੇ ਲੈ ਲਿਆ। ਹਰਪ੍ਰੀਤ ਸਿੰਘ ਉਰਫ ਹੈਪੀ ਤੋਂ ਪੁੱਛਗਿੱਛ ਦੇ ਲਈ ਫਿਲੌਰ ਪੁਲਿਸ ਨੇ ਜਲੰਧਰ ਸੈਸ਼ਨ ਕੋਰਟ ਦੇ ਵਿੱਚ ਅਰਜ਼ੀ ਦਾਖਲ ਕੀਤੀ ਸੀ, ਜਿਸ ਦੇ ਵਿੱਚ ਪੁਲਿਸ ਨੇ 10 ਦਿਨ ਦੇ ਰਿਮਾਂਡ ਦੀ ਡਿਮਾਂਡ ਕੀਤੀ, ਪਰ ਅਦਾਲਤ ਨੇ ਹਰਪ੍ਰੀਤ ਦਾ 2 ਦਿਨ ਦਾ ਰਿਮਾਂਡ ਹੀ ਦਿੱਤਾ।
2 ਦਿਨ ਦਾ ਹੁਣ ਮਿਲਿਆ ਰਿਮਾਂਡ, ਠੀਕ ਹੈ।
ਉਧਰ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਵਕੀਲ ਦਾ ਇਲਜ਼ਾਮ ਹੈ ਕਿ ਹਰਪ੍ਰੀਤ ਸਿੰਘ ਅਤੇ ਉਸ ਦੇ ਸਾਥੀ ਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ ਹੈ।
ਵੈਸੇ ਤਾਂ ਇਹ ਸਿਰਫ ਇੱਕ ਬੋਗਸ ਕੇਸ ਹੈ, ਇੱਕ ਝੂਠਾ ਕੇਸ ਬਣਾਇਆ ਗਿਆ ਦੋਨਾਂ ਮੁਲਜ਼ਮਾਂ ਦੇ ਖਿਲਾਫ, ਕਿਉਂਕਿ ਅੰਮ੍ਰਿਤਪਾਲ ਜੀ ਦਾ ਨਾਮ ਇਹਨਾਂ ਦੇ ਨਾਲ ਜੁੜਦਾ। ਇਹਨਾਂ ਨੇ ਸਿਰਫ 4 ਗ੍ਰਾਮ ਪਾ ਕੇ ਸਾਡੇ ਤੇ ਸਾਨੂੰ ਸਿਰਫ ਡਿਫੇਮ ਕੀਤਾ, ਹੋਰ ਕੁਝ ਨਹੀਂ ਹੈ ਇਸ ਕੇਸ 'ਚ। ਇਹ ਟੋਟਲੀ ਬੋਗਸ ਕੇਸ ਹੈ।
ਕਾਬਿਲੇ ਗੌਰ ਹੈ ਕਿ ਹੈਪੀ ਨੂੰ ਫਿਲੌਰ ਪੁਲਿਸ ਨੇ ਉਸ ਦੇ ਸਾਥੀ ਲਵਪ੍ਰੀਤ ਦੇ ਨਾਲ 11 ਜੁਲਾਈ ਦੀ ਸ਼ਾਮ ਫਿਲੌਰ ਹਾਈਵੇ ਤੋਂ ਕਾਬੂ ਕੀਤਾ। ਉਸ ਦੇ ਕੋਲੋਂ 4 ਗ੍ਰਾਮ ਆਈਸ ਬਰਾਮਦ ਹੋਈ। ਅਗਲੇ ਦਿਨ ਪੁਲਿਸ ਨੇ ਮੁਲਜ਼ਮਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਮੰਗਿਆ ਸੀ, ਪਰ ਕੋਰਟ ਨੇ ਮੁਲਜ਼ਮਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ। ਅੱਗੇ ਵਧਦੇ ਤੇ ਗੱਲ ਜੋਤੀ ਨੂਰਾਂ ਦੀ। ਸੂਫੀ ਗਾਇਕਾ ਜੋਤੀ ਨੂਰਾਂ ਦਾ ਆਪਣੇ ਪਹਿਲੇ ਪਤੀ ਕੁਨਾਲ ਪਾਸੀ ਦੇ ਨਾਲ ਇੱਕ ਵਾਰ ਫਿਰ ਤੋਂ ਵਿਵਾਦ ਹੋ ਗਿਆ।
ਦੋਵਾਂ ਨੇ ਇੱਕ ਦੂਜੇ ਦੇ ਉੱਤੇ ਵਿਧੀਪੁਰ ਫਲਾਈਓਵਰ ਦੇ ਕੋਲ ਬੁਲਾ ਕੇ ਕੁੱਟਮਾਰ ਕਰਨ ਦਾ ਇਲਜ਼ਾਮ ਲਗਾਇਆ। ਜੋਤੀ ਨੂਰਾਂ ਦਾ ਇਲਜ਼ਾਮ ਹੈ ਕਿ ਕੁਨਾਲ ਪਾਸੀ ਉਹਨਾਂ ਨੂੰ ਲਗਾਤਾਰ ਤੰਗ ਕਰ ਰਿਹਾ ਹੈ। ਪਾਸੀ ਨੇ ਇਸ ਵਾਰ ਉਹਨਾਂ ਨੂੰ ਫੋਨ ਦੇ ਉੱਤੇ ਮਿਲਣ ਦੇ ਲਈ ਬੁਲਾਇਆ ਅਤੇ ਫਿਰ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਬਦਤਮੀਜ਼ੀ ਕੀਤੀ, ਜਿਸ ਤੋਂ ਬਾਅਦ ਨੂਰਾ ਨੇ ਆਪਣੇ ਦੂਜੇ ਪਤੀ ਅਵਿਨਾਸ਼ ਨੂੰ ਸੱਦ ਲਿਆ, ਜਿਸ ਨੂੰ ਦੇਖ ਕੇ ਕੁਨਾਲ ਉੱਥੋਂ ਭੱਜ ਗਿਆ।
WhatsApp ਕਾਲ ਲਾ ਕੇ ਸਾਨੂੰ ਜਦੋਂ ਫੋਨ ਕਰਦੇ, WhatsApp ਕਾਲ ਲਗਾਉਂਦਾ ਸੀਗਾ ਤੇ ਕਦੀ ਕਦੀ ਸਨੈਪਚੈਟ ਤੇ ਕਾਲ ਲਗਾਉਂਦਾ ਸੀਗਾ, ਕਦੀ ਸਨੈਪਚੈਟ ਤੇ, ਕਦੀ WhatsApp ਕਾਲ ਲਗਾਉਂਦਾ ਸੀਗਾ ਇਹ ਕਿ ਮੇਰੇ ਕੋਲ ਤੁਹਾਡੇ ਕੋਈ ਪ੍ਰੂਫ ਆ, ਮੈਂ ਮੀਡੀਆ 'ਚ ਦੇਣੇ ਆ ਜਾਂ ਇਦਾਂ ਕਰ ਦੇਣੀ, ਉਦਾਂ ਕਰ ਦੇਣੀ ਆ। ਮਤਲਬ ਕਿ ਸਾਨੂੰ ਮੈਂਟਲੀ ਹਰਾਸਮੈਂਟ ਕਰਦਾ ਸੀਗਾ ਸਾਨੂੰ ਦੋਨਾਂ ਨੂੰ।
ਉੱਥੇ ਕੁਨਾਲ ਪਾਸੀ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਹੈ। ਉਸ ਦੇ ਉੱਤੇ ਪਿਸਤੌਲ ਤਾਣੀ ਗਈ ਅਤੇ ਮੁਲਜ਼ਮਾਂ ਨੇ ਤੇਜ਼ਧਾਰ ਹਥਿਆਰ ਵੀ ਕੱਢ ਕੇ ਉਸ ਨੂੰ ਧਮਕਾਇਆ।
ਜਦੋਂ ਗੱਡੀ ਉੱਥੇ ਮੇਰੀ ਰੁਕ ਗਈ ਬਲਾਸਟ ਹੋਣ ਤੋਂ ਬਾਅਦ, ਟਾਇਰ ਬਲਾਸਟ ਹੋ ਗਏ, ਉੱਥੋਂ ਇਹਨਾਂ ਨੇ 8 ਜਾਣਿਆਂ ਨੇ ਮੈਨੂੰ ਇੰਨਾ ਕੁ ਕੁੱਟਿਆ ਭਾਜੀ, ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਮਾਰ ਦਿੱਤਾ, ਮਾਰ ਕੇ ਆਪਣੀ ਦੇ ਵਿੱਚ ਜਿਹੜੀ ਇਹਨਾਂ ਦੀ i20 ਉਹ 'ਚ ਚੱਕ ਕੇ ਸਿੱਟ ਲਿਆ।
ਉਧਰ ਪੁਲਿਸ ਦੋਵਾਂ ਦੀ ਸ਼ਿਕਾਇਤ ਦੇ ਉੱਤੇ ਜਾਂਚ ਕਰ ਰਹੀ ਹੈ।
ਇਹ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆ ਗਈਆਂ। ਇੱਕ ਨਾਲ ਪਾਸੀ ਜਿਹੜਾ ਉਹ ਮੈਡੀਕਲ ਕਰਾਉਣ ਗਏ ਆ, ਜੋ ਵੀ ਕਾਰਵਾਈ ਆ ਅਫਸਰਾਂ ਧਿਆਨ ਚ ਲਿਆ ਕੇ ਆਉਣ।
ਫਿਲਹਾਲ ਦੋਵਾਂ ਦੇ ਵਿੱਚੋਂ ਕਿਸ ਦੇ ਇਲਜ਼ਾਮ ਸੱਚੇ ਨੇ, ਇਹ ਜਾਂਚ ਦਾ ਵਿਸ਼ਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਉਸ ਘਟਨਾ ਦੀ ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਜੀ ਹਾਂ, ਮਾਈਕਰੋਸਾਫਟ ਦੇ ਸਰਵਰ ਦੇ ਵਿੱਚ ਅਚਾਨਕ ਤਕਨੀਕੀ ਖਰਾਬੀ ਆਈ, ਜਿਸ ਦੀ ਵਜ੍ਹਾ ਦੇ ਨਾਲ ਦੁਨੀਆ ਭਰ ਦੇ ਵਿੱਚ ਹਵਾਈ ਉਡਾਨਾਂ ਪ੍ਰਭਾਵਿਤ ਹੋਈਆਂ। ਸਰਵਰ ਦੇ ਵਿੱਚ ਤਕਨੀਕੀ ਖਰਾਬੀ ਦੇ ਕਾਰਨ ਦੁਨੀਆ ਭਰ ਦੇ ਵਿੱਚ ਏਅਰਲਾਈਨਜ਼, ਟੀਵੀ ਟੈਲੀਕਾਸਟ, ਬੈਂਕਿੰਗ ਅਤੇ ਕਈ ਕਾਰਪੋਰੇਟ ਕੰਪਨੀਆਂ ਦੇ ਕੰਮਕਾਜ ਦੇ ਉੱਤੇ ਅਸਰ ਪਿਆ।
एयरलाइंस जो माइक्रोसॉफ्ट यूज़ करते हैं उनके बुकिंग्स, रिजर्वेशन सिस्टम्स ऑफलाइन हो गए हैं। ग्लोबल एयरलाइंस को यही तकलीफ हो रहा है। तो मैं मानता हूँ ये बहुत बहुत ही एक वंस इन अ लाइफ टाइम जैसे एक एपिसोड मैंने एक
ਅਮਰੀਕਾ, ਬ੍ਰਿਟਨ ਅਤੇ ਭਾਰਤ ਵਰਗੇ ਕਈ ਦੇਸ਼ਾਂ 'ਚ 1000 ਤੋਂ ਜ਼ਿਆਦਾ ਫਲਾਈਟਸ ਕੈਂਸਲ ਹੋਈਆਂ ਨੇ। ਉੱਥੇ 3000 ਜਹਾਜ਼ਾਂ ਨੇ ਦੇਰ ਨਾਲ ਉਡਾਨ ਭਰੀ। ਭਾਰਤ ਦੇ ਵਿੱਚ 5 ਏਅਰਲਾਈਨਜ਼ ਇੰਡੀਗੋ, ਸਪਾਈਸਜੈਟ, ਅਕਾਸਾ ਏਅਰ, ਵਿਸਤਾਰਾ ਅਤੇ ਏਅਰ ਇੰਡੀਆ ਐਕਸਪ੍ਰੈਸ ਨੇ ਦੱਸਿਆ ਕਿ ਉਹਨਾਂ ਦੀ ਬੁਕਿੰਗ, ਚੈੱਕ ਇਨ ਅਤੇ ਫਲਾਈਟ ਅਪਡੇਟ ਸਰਵਿਸ ਦੇ ਵਿੱਚ ਤਕਨੀਕੀ ਸਮੱਸਿਆ ਨਾਲ ਇਹ ਪ੍ਰਭਾਵਿਤ ਹੋਈ ਹੈ। ਏਅਰਪੋਰਟ ਦੇ ਉੱਤੇ ਲੋਕ ਸਰਵਿਸਿਜ਼ ਨਹੀਂ ਮਿਲਣ ਦੇ ਨਾਲ ਪਰੇਸ਼ਾਨ ਹੁੰਦੇ ਰਹੇ।
मेरे लगेज में वहाँ पर उन्होंने बताया कि सर्वर डाउन है, तो एक तो हमारा स्कैन नहीं हुआ और उसके बाद उन्होंने हमको लगेज भी मैनुअल करके दिया।
मैं बॉम्बे से आया हूँ और फ्लाइट 1 घंटा लेट हुई है। लाउड में फ्लाइट में अनाउंसमेंट किया था कि कोई इमरजेंसी प्लेन का कोई टेक ऑफ करना था, इसलिए हमारी फ्लाइट लेट हुई। हमें
ਹੈਦਰਾਬਾਦ ਅਤੇ ਬੈਂਗਲੁਰੂ ਦੇ ਵਿੱਚ ਜ਼ਿਆਦਾਤਰ ਕਾਰਪੋਰੇਟ ਕੰਪਨੀਆਂ ਦੇ ਵਿੱਚ ਵਾਇਰਸ ਅਟੈਕ ਦੀ ਗੱਲ ਕਹੀ ਜਾ ਰਹੀ ਹੈ। ਸਿਸਟਮ ਬਲੂ ਸਕਰੀਨ ਦੇ ਵਿੱਚ ਆਉਣ ਤੋਂ ਬਾਅਦ ਰੀਸਟਾਰਟ ਹੋ ਰਹੇ ਸਨ। ਬਲੂ ਸਕਰੀਨ ਆਫ ਡੈਥ ਇੱਕ ਕ੍ਰਿਟੀਕਲ ਐਰਰ ਸਕਰੀਨ ਹੈ ਜੋ ਵਿੰਡੋਜ਼ ਆਪਰੇਟਿੰਗ ਸਿਸਟਮ ਦੇ ਉੱਤੇ ਦਿਖਾਈ ਦਿੰਦੀ ਹੈ। ਅਜਿਹਾ ਉਸ ਸਮੇਂ ਹੁੰਦਾ ਹੈ ਜਦੋਂ ਸਿਸਟਮ ਕਿਸੇ ਗੰਭੀਰ ਸਮੱਸਿਆ ਦੇ ਕਾਰਨ ਕ੍ਰੈਸ਼ ਹੋ ਜਾਂਦਾ ਹੈ, ਜੋ ਇਸ ਨੂੰ ਸੁਰੱਖਿਅਤ ਰੂਪ ਦੇ ਨਾਲ ਕੰਮ ਕਰਨ ਤੋਂ ਰੋਕਦਾ ਹੈ। ਜਦੋਂ ਇਹ ਐਰਰ ਹੁੰਦਾ ਹੈ ਤਾਂ ਕੰਪਿਊਟਰ ਆਟੋਮੈਟਿਕਲੀ ਰੀਸਟਾਰਟ ਹੋ ਜਾਂਦਾ ਹੈ ਅਤੇ ਜੋ ਡੇਟਾ ਸੇਵ ਨਹੀਂ ਕੀਤਾ ਗਿਆ ਤੇ ਜਿਹੜਾ ਡੇਟਾ ਸੇਵ ਨਹੀਂ ਕੀਤਾ ਗਿਆ ਉਹ ਉੱਡ ਜਾਂਦਾ ਹੈ। ਖੈਰ, ਜਦੋਂ ਦੁਨੀਆ ਭਰ ਦੇ ਵਿੱਚ ਸਰਵਰ ਡਾਊਨ ਹੋਣ ਦੀ ਵਜ੍ਹਾ ਦੇ ਨਾਲ ਹਜ਼ਾਰਾਂ ਲੱਖਾਂ ਲੋਕ ਪ੍ਰਭਾਵਿਤ ਹੋਣ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ। ਚੋਣਾਂ ਖਤਮ ਹੁੰਦੇ ਹੀ ਬ੍ਰਿਟੇਨ ਹਿੰਸਾ ਦੀ ਅੱਗ ਦੇ ਵਿੱਚ ਸੜਨ ਲੱਗਿਆ ਹੈ। ਬ੍ਰਿਟੇਨ ਦੇ ਲੀਡਸ ਦੇ ਵਿੱਚ ਦੰਗੇ ਭੜਕ ਗਏ। ਸੜਕਾਂ ਦੇ ਉੱਤੇ ਜੰਮ ਕੇ ਹੁੜਦੰਗ ਮਚਾਇਆ ਗਿਆ, ਪੁਲਿਸ ਦੀਆਂ ਗੱਡੀਆਂ ਨੂੰ ਤੋੜਿਆ ਗਿਆ, ਥਾਂ-ਥਾਂ ਅੱਗ ਲੱਗਣ ਦੀਆਂ ਘਟਨਾਵਾਂ ਹੋਈਆਂ। ਹਿੰਸਾ ਦੀਆਂ ਡਰਾਉਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ। ਲੀਡਸ ਦੇ ਹੇਅਰ ਹਿਲਸ ਇਲਾਕੇ ਦੀ ਲਗਜ਼ਰੀ ਸਟਰੀਟ ਦੇ ਉੱਤੇ ਸ਼ਾਮ 5 ਵਜੇ ਲੋਕਾਂ ਦੀ ਭੀੜ ਜੁਟਣਾ ਸ਼ੁਰੂ ਹੋਈ। ਇਸ ਤੋਂ ਕੁਝ ਦੇਰ ਬਾਅਦ ਭੀੜ ਬੇਕਾਬੂ ਹੋ ਗਈ। ਇਸ ਭੀੜ ਦੇ ਵਿੱਚ ਬੱਚੇ ਵੀ ਸ਼ਾਮਲ ਸੀ। ਪ੍ਰਦਰਸ਼ਨ ਦੇ ਵਿੱਚ ਸ਼ਾਮਲ ਬੱਚਿਆਂ ਨੇ ਵੀ ਪੁਲਿਸ ਦੀ ਗੱਡੀਆਂ ਦੇ ਉੱਤੇ ਪੱਥਰ ਵਰਾਏ। ਲੋਕਾਂ ਨੇ ਸ਼ਹਿਰ ਦੀਆਂ ਮੁੱਖ ਸੜਕਾਂ ਦੇ ਉੱਤੇ ਖੜੀਆਂ ਗੱਡੀਆਂ ਨੂੰ ਵੀ ਅੱਗ ਲਗਾ ਦਿੱਤੀ, ਜਿਸ ਦੀ ਵਜ੍ਹਾ ਨਾਲ ਹਾਈਵੇ ਨੂੰ ਬੰਦ ਕਰ ਦਿੱਤਾ ਗਿਆ। ਪੂਰੀ ਰਾਤ ਲੋਕਾਂ ਨੇ ਸ਼ਹਿਰ ਦੀਆਂ ਮੁੱਖ ਸੜਕਾਂ ਦੇ ਉੱਤੇ ਹੁੜਦੰਗ ਮਚਾਇਆ। ਹਿੰਸਾ ਤੋਂ ਬਾਅਦ ਪੁਲਿਸ ਹੁਣ ਐਕਸ਼ਨ ਮੋਡ ਦੇ ਵਿੱਚ ਹੈ। ਲੀਡਸ ਦੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ ਅਤੇ ਹਰੀ ਹਿਲਜ਼ ਇਲਾਕੇ ਦੇ ਵਿੱਚ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ ਹੈ। ਬ੍ਰਿਟੇਨ ਦੀ ਮੀਡੀਆ ਦੇ ਮੁਤਾਬਿਕ ਏਜੰਸੀ ਦੇ ਵੱਲੋਂ ਬੱਚਿਆਂ ਨੂੰ ਮਾਤਾ-ਪਿਤਾ ਤੋਂ ਕਸਟਡੀ ਦੇ ਵਿੱਚ ਲੈ ਕੇ ਚਾਈਲਡ ਕੇਅਰ ਹੋਮ ਦੇ ਵਿੱਚ ਭੇਜਿਆ ਜਾ ਰਿਹਾ ਹੈ। ਇਸ ਦੇ ਵਿਰੋਧ ਦੇ ਵਿੱਚ ਲੋਕ ਸੜਕਾਂ ਤੇ ਉਤਰ ਆਏ ਤੇ ਮਾਹੌਲ ਤਣਾਅਪੂਰਨ ਲੀਡਸ ਦੇ ਵਿੱਚ ਹੋਇਆ ਹੈ। ਇਸ ਤੋਂ ਬਾਅਦ ਪੁਲਿਸ ਨੇ ਵੱਡੀ ਗਿਣਤੀ ਦੇ ਵਿੱਚ ਤੈਨਾਤੀ ਪੁਲਿਸ ਦੀ ਕੀਤੀ ਗਈ ਤੇ ਮੋਰਚਾ ਸੰਭਾਲਿਆ ਹੋਇਆ ਹੈ। ਅੱਗੇ ਵਧਦੇ ਹਾਂ ਤੇ ਹੁਣ ਵਾਰੀ ਹੈ news 18 punjab ਦੀ ਮੁਹਿੰਮ ਦੀ, ਹਰ ਇੱਕ ਰੁੱਖ ਦੇ ਨਾਲ ਫਰਕ ਤਾਂ ਪੈਂਦਾ ਹੈ। ਬਹੁਤ ਸਾਰੀਆਂ ਵੀਡੀਓ ਸਾਡੇ ਦਰਸ਼ਕਾਂ ਦੀਆਂ ਸਾਡੇ ਕੋਲ ਪਹੁੰਚ ਰਹੀਆਂ ਨੇ, ਉਹਨਾਂ ਦੇ ਵਿੱਚੋਂ ਕੁਝ ਵੀਡੀਓਜ਼ ਦੀ ਝਲਕ।
ਹਰ ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਇੱਕ ਦਰਖਤ ਮਿਲ ਕੇ ਲਾਵਾਂਗੇ ਤਾਂ ਫਰਕ ਤਾਂ ਪੈਂਦਾ ਹੀ ਹੈ।
ਇੱਕ ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਸਹਿਜਨਾ ਦਾ ਬੂਟਾ ਲਾਇਆ ਅਸੀਂ। ਇੱਕ ਰੁੱਖ ਲਾਉਣ ਨਾਲ ਵਾਤਾਵਰਣ 'ਚ ਫਰਕ ਤਾਂ ਪੈਂਦਾ ਹੈ।
ਰੁੱਖ ਲਗਾਓ, ਵਾਤਾਵਰਨ ਬਚਾਓ। ਇੱਕ ਰੁੱਖ 100 ਸੁੱਖ, ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ।
ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਤੇ ਤੁਸੀਂ ਵੀ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਜੁੜ ਸਕਦੇ ਹੋ। ਇੱਕ ਰੁੱਖ ਲਗਾਓ, ਰੁੱਖ ਲਗਾਉਂਦੇ ਹੋਏ ਤੁਸੀਂ ਇੱਕ ਵੀਡੀਓ ਬਣਾਓ ਤੇ ਸਾਨੂੰ WhatsApp number ਦੇ ਉੱਤੇ ਭੇਜ ਦਿਓ। ਨੰਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਅਸੀਂ ਲਗਾਤਾਰ ਫਲੈਸ਼ ਕਰ ਰਹੇ ਹਾਂ। ਔਰ ਕਾਬਲੇ ਗੌਰ ਇਹ ਹੈ ਕਿ ਜਦੋਂ ਤੁਸੀਂ ਵੀਡੀਓ ਬਣਾਓ ਤਾਂ ਕੁਝ ਇਸ ਤਰੀਕੇ ਨਾਲ, ਜਿਵੇਂ ਅਸੀਂ ਤੁਹਾਨੂੰ ਵੀਡੀਓ ਸੁਣਾਈਆਂ ਨੇ, ਤਾਂ ਲਾਈਨ ਜ਼ਰੂਰ ਤੁਸੀਂ ਆਪਣੇ ਸ਼ੋਅ ਦੀ ਬੋਲਿਓ, ਹਰ ਇੱਕ ਰੁੱਖ ਦੇ ਨਾਲ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਨ ਔਜਲਾ ਦੀ। ਪੰਜਾਬੀ ਗਾਇਕ ਕਰਨ ਔਜਲਾ ਨੇ ਖੰਨਾ ਦੇ ਪੈਰਾ ਕਰਾਟੇ ਖਿਡਾਰੀ ਤਰੁਣ ਸ਼ਰਮਾ ਦਾ 9 ਲੱਖ ਦਾ ਕਰਜ਼ ਚੁਕਾ ਦਿੱਤਾ। ਦਰਅਸਲ ਤਰੁਣ ਸ਼ਰਮਾ ਆਪਣਾ ਘਰ ਗਿਰਵੀ ਰੱਖ ਕੇ ਦੇਸ਼ ਦੇ ਲਈ ਖੇਡ ਰਿਹਾ ਸੀ ਅਤੇ ਕਰਜ਼ ਦੀ ਵਜ੍ਹਾ ਦੇ ਨਾਲ ਘਰ ਨਿਲਾਮ ਹੋਣ ਵਾਲਾ ਸੀ। ਇਸ ਵਿਚਾਲੇ ਕਰਨ ਔਜਲਾ ਨੇ ਦਰਿਆਦਿਲੀ ਦਿਖਾਈ ਅਤੇ ਤਰੁਣ ਦਾ ਸਾਰਾ ਕਰਜ਼ ਚੁਕਾ ਦਿੱਤਾ, ਜਿਸ ਤੋਂ ਬਾਅਦ ਖਿਡਾਰੀ ਅਤੇ ਉਸਦੇ ਪਰਿਵਾਰ ਨੂੰ ਉਹਨਾਂ ਦਾ ਘਰ ਦੁਬਾਰਾ ਨਸੀਬ ਹੋਇਆ।
ਸਿੰਗਰ ਕਰਨ ਔਜਲਾ ਬਾਈ ਜੀ ਨੇ ਜੋ ਮੇਰੀ ਅਮਾਉਂਟ ਲੋਨ ਦੀ ਪੈਂਡਿੰਗ ਸੀ 9 ਲੱਖ ਰੁਪਈਆ, ਉਹ ਉਹਨਾਂ ਨੇ ਭਰਤੀ ਤੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ ਉਹ ਜਾਣ ਤੋਂ ਬਚਾਤੀ ਤੇ ਮੈਂ ਦਿਲੋਂ ਧੰਨਵਾਦ ਕਰਦਾ।
ਕਈ ਸਾਲ ਪਹਿਲਾਂ ਵਿਦੇਸ਼ੀ ਧਰਤੀ ਤੇ ਖੇਡਣ ਦੇ ਲਈ ਆਪਣਾ ਘਰ ਤਕਰੀਬਨ 12 ਲੱਖ ਰੁਪਏ ਦੇ ਵਿੱਚ ਗਿਰਵੀ ਰੱਖਿਆ ਤੇ ਬੈਂਕ ਤੋਂ ਕਰਜ਼ ਲਿਆ, ਜਿਸ ਤੋਂ ਬਾਅਦ ਤਰੁਣ ਸ਼ਰਮਾ ਨੇ ਕਈ ਦੇਸ਼ਾਂ ਦੇ ਵਿੱਚ ਭਾਰਤ ਦਾ ਨਾਮ ਰੌਸ਼ਨ ਕੀਤਾ, ਪਰ ਕਿਸੇ ਸਰਕਾਰ ਨੇ ਉਹਨਾਂ ਦੇ ਕਰਜ਼ ਦੇ ਬਾਰੇ ਦੇ ਵਿੱਚ ਜਾਣਦੇ ਹੋਏ ਉਹਨਾਂ ਦੀ ਮਦਦ ਨਹੀਂ ਕੀਤੀ ਅਤੇ ਕਰਜ਼ ਤਰੁਣ ਨਹੀਂ ਚੁਕਾ ਸਕਿਆ। ਸੋਸ਼ਲ ਮੀਡੀਆ ਦੇ ਜ਼ਰੀਏ ਸੁਰਖੀਆਂ ਦੇ ਵਿੱਚ ਆਏ ਤਰੁਣ ਦੀ ਆਰਥਿਕ ਹਾਲਤ ਨੂੰ ਦੇਖ ਕੇ ਕੁਝ NRIs ਨੇ ਮਦਦ ਜ਼ਰੂਰ ਕੀਤੀ, ਜਿਸ ਦੀ ਵਜ੍ਹਾ ਦੇ ਨਾਲ 3 ਲੱਖ ਦਾ ਕਰਜ਼ ਵਾਪਸ ਹੋਇਆ ਸੀ, ਪਰ 9 ਲੱਖ ਦਾ ਕਰਜ਼ ਹੁਣ ਵੀ ਬਾਕੀ ਸੀ, ਜਿਸ ਨੂੰ ਹੁਣ ਕਰਨ ਔਜਲਾ ਨੇ ਚੁਕਾ ਦਿੱਤਾ ਹੈ। ਕਰਨ ਔਜਲਾ ਆਪਣੇ ਗਾਣਿਆਂ ਨੂੰ ਲੈ ਕੇ ਖੂਬ ਚਰਚਾ ਦੇ ਵਿੱਚ ਰਹਿੰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦਾ ਗਾਣਾ ਤੌਬਾ ਤੌਬਾ ਖੂਬ ਪੰਜਾਬ ਤੋਂ ਲੈ ਕੇ ਬਾਲੀਵੁੱਡ ਤੱਕ ਖੂਬ ਧੂਮ ਮਚਾ ਰਿਹਾ ਹੈ। ਪਰ ਇਸ ਵਿਚਾਲੇ ਜਦੋਂ ਨਾਮੀ ਸਿੰਗਰ ਕਿਸੇ ਅਣਜਾਣ ਸ਼ਖਸ ਦੀ ਮਦਦ ਕਰੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ, ਟ੍ਰੇਨੀ IAS officer ਪੂਜਾ ਖੇਡਕਰ ਦੇ ਖਿਲਾਫ UPSC ਨੇ ਹੁਣ FIR ਦਰਜ ਕਰਵਾਈ ਹੈ। UPSC ਨੇ ਇਲਜ਼ਾਮ ਲਗਾਇਆ ਕਿ ਪੂਜਾ ਨੇ ਆਪਣੀ ਪਹਿਚਾਨ ਬਦਲ-ਬਦਲ ਕੇ UPSC ਦੀ ਨਿਰਧਾਰਿਤ ਲਿਮਿਟ ਤੋਂ ਜ਼ਿਆਦਾ ਵਾਰ ਸਿਵਲ ਸਰਵਿਸਿਜ਼ ਦਾ ਐਗਜ਼ਾਮ ਦਿੱਤਾ। ਇਸ ਤੋਂ ਇਲਾਵਾ UPSC ਨੇ ਪੂਜਾ ਨੂੰ ਨੋਟਿਸ ਜਾਰੀ ਕਰਕੇ ਸਿਲੈਕਸ਼ਨ ਕੈਂਸਲ ਕਰਨ ਨੂੰ ਲੈ ਕੇ ਵੀ ਜਵਾਬ ਮੰਗਿਆ ਹੈ। UPSC ਨੇ ਕਿਹਾ ਕਿ ਪੂਜਾ ਦੇ ਖਿਲਾਫ ਚੰਗੀ ਤਰ੍ਹਾਂ ਜਾਂਚ ਕੀਤੀ ਗਈ, ਜਿਸ ਦੇ ਵਿੱਚ ਪਾਇਆ ਗਿਆ ਕਿ ਉਹਨਾਂ ਨੇ ਆਪਣਾ ਨਾਮ, ਮਾਤਾ-ਪਿਤਾ ਦਾ ਨਾਮ, sign, photo, email ID, mobile number ਅਤੇ ਐਡਰੈਸ ਬਦਲ ਕੇ UPSC ਦਾ ਐਗਜ਼ਾਮ ਦਿੱਤਾ। ਇਸ ਦੇ ਨਾਲ ਹੀ ਪੂਜਾ ਖੇਡਕਰ ਦੇ ਭਵਿੱਖ ਦੇ ਵਿੱਚ ਪ੍ਰੀਖਿਆ ਦੇਣ ਦੇ ਉੱਤੇ ਵੀ ਰੋਕ ਲਗਾ ਦਿੱਤੀ ਗਈ ਹੈ। ਦਰਅਸਲ ਪੂਜਾ ਦੇ ਉੱਤੇ ਟ੍ਰੇਨਿੰਗ ਦੇ ਦੌਰਾਨ ਅਹੁਦੇ ਦਾ ਗਲਤ ਇਸਤੇਮਾਲ ਕਰਨ ਦਾ ਇਲਜ਼ਾਮ ਲੱਗਿਆ ਸੀ। ਪੁਣੇ ਦੇ ਡਿਸਟ੍ਰਿਕਟ ਕਲੈਕਟਰ ਸੁਹਾਸ ਦਿਵਾਸੇ ਨੇ ਸਭ ਤੋਂ ਪਹਿਲਾਂ ਪੂਜਾ ਦੇ ਖਿਲਾਫ ਸ਼ਿਕਾਇਤ ਦਿੱਤੀ ਸੀ। ਇਸ ਤੋਂ ਬਾਅਦ ਉਹਨਾਂ ਦਾ ਟਰਾਂਸਫਰ ਵਾਸ਼ਿਮ ਕਰ ਦਿੱਤਾ ਗਿਆ। ਇਸ ਤੋਂ ਬਾਅਦ ਪੂਜਾ ਖੇਡਕਰ ਤੇ ਪਹਿਚਾਨ ਛਿਪਾਉਣ ਅਤੇ OBC ਵਿਕਲਾਂਗਤਾ ਕੋਟੇ ਦੇ ਗਲਤ ਇਸਤੇਮਾਲ ਦਾ ਇਲਜ਼ਾਮ ਲੱਗਿਆ। ਇਸ ਦੇ ਉੱਤੇ ਕੇਂਦਰ ਦੀ ਕਮੇਟੀ ਜਾਂਚ ਕਰ ਰਹੀ ਹੈ। 16 ਜੁਲਾਈ ਨੂੰ ਪੂਜਾ ਦੀ ਟ੍ਰੇਨਿੰਗ ਰੋਕ ਦਿੱਤੀ ਗਈ ਸੀ।
ਨਿੱਜੀ ਕਾਰ ਦੇ ਉੱਤੇ ਲਗਾਈ ਗਈ ਲਾਲ ਤੇ ਨੀਲੀ ਬੱਤੀ ਪੂਜਾ ਖੇਡਕਰ ਦੀਆਂ ਮੁਸੀਬਤਾਂ ਇੰਨੀਆਂ ਵਧਾ ਗਈ ਕਿ ਉਹ ਰੁਕਣ ਦਾ ਜਾਂ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਹੀਆਂ। ਹੁਣ ਅੱਗੇ ਵਧਦੇ ਹਾਂ ਤੇ ਇੱਕ ਵਾਰ ਫਿਰ ਤੋਂ ਮੁਹਿੰਮ ਦਾ ਜ਼ਿਕਰ ਕਰਾਂਗੇ। ਮੌਨਸੂਨ ਦਾ ਮੌਸਮ ਹੈ ਤੇ ਜਾਣਕਾਰਾਂ ਦੇ ਮੁਤਾਬਿਕ ਬੂਟੇ ਲਗਾਉਣ ਦੇ ਲਈ ਸਭ ਤੋਂ ਵਧੀਆ ਮੌਸਮ ਹੈ। ਇਸ ਕਰਕੇ ਅਸੀਂ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਕਿ ਹਰ ਇੱਕ ਰੁੱਖ ਦੇ ਨਾਲ ਫਰਕ ਤਾਂ ਪੈਂਦਾ ਹੈ। ਬਹੁਤ ਸਾਰੀਆਂ ਵੀਡੀਓ ਸਾਡੇ ਕੋਲ ਪਹੁੰਚੀਆਂ ਨੇ, ਉਹਨਾਂ ਦੇ ਵਿੱਚੋਂ ਕੁਝ ਹੋਰ ਵੀਡੀਓਜ਼ ਦੇ ਉੱਤੇ ਇੱਕ ਨਜ਼ਰ।
ਇੱਕ ਦਰਖਤ ਲਾਉਣ ਨਾਲ ਮਿੱਟੀ
ਫਰਕ ਤਾਂ ਪੈਂਦਾ ਆ।
ਇੱਕ ਰੁੱਖ ਲਾਉਣ ਨਾਲ ਫਰਕ ਤੇ ਪੈਂਦਾ।
ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਲਾਉਣ ਦੇ ਨਾਲ
ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਲਾਉਣ ਨਾਲ
ਫਰਕ ਤਾਂ ਪੈਂਦਾ ਹੈ।
ਤੁਸੀਂ ਵੀ ਸਾਡੀ ਇਸ ਮੁਹਿੰਮ ਦੇ ਨਾਲ ਜੁੜ ਸਕਦੇ ਹੋ। ਬੂਟਾ ਲਗਾਉਂਦੇ ਹੋਏ ਵੀਡੀਓ ਬਣਾ ਕੇ ਸਾਨੂੰ ਭੇਜੋ ਤੇ ਉਸ ਦੇ ਨਾਲ ਤੁਸੀਂ ਆਪਣੇ ਸ਼ੋਅ ਦੀ ਫੇਵਰੇਟ ਲਾਈਨ ਜ਼ਰੂਰ ਬੋਲੋ, ਹਰ ਇੱਕ ਰੁੱਖ ਦੇ ਨਾਲ ਫਰਕ ਤਾਂ ਪੈਂਦਾ ਹੈ।